ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ welcome ਹੈ ਮੇਰੇ ਚੈਨਲ ਤੇ Sehnoor Vlogs ਤੇ। ਅੱਜ ਮੈਂ ਇੱਥੇ ਬਣਾਉਂਗੀ ਜੀ ਆਂਵਲੇ ਦਾ ਆਚਾਰ। ਆਂਵਲੇ ਮੈਂ ਇੱਕ ਕਿਲੋ ਮੈਂ ਆਂਵਲੇ ਲਏ ਨੇ ਅਤੇ ਪਹਿਲਾਂ ਮੈਂ ਇਹਨਾਂ ਨੂੰ ਉਬਾਲੂੰਗੀ। ਮੈਂ ਇਹ ਵਾਸ਼ ਕਰ ਲਏ ਨੇ ਅਤੇ ਮੈਂ ਇਹਨਾਂ ਨੂੰ ਅੱਠ ਤੋਂ ਦਸ ਮਿੰਟ ਤੱਕ ਉਬਾਲੂੰਗੀ, ਜ਼ਿਆਦਾ ਨਹੀਂ ਉਬਾਲਣੇ। ਜਦੋਂ ਜ਼ਿਆਦਾ ਉਬਾਲਣ ਨਾਲ ਜ਼ਿਆਦਾ ਇਹ ਮਤਲਬ ਗਲ ਜਾਣਗੇ, ਇਸ ਲਈ ਇਹ ਸਿਰਫ ਜਦੋਂ ਇਹਦੀ ਫਾੜੀ ਆ, ਜਿਹੜਾ ਪੀਸ ਆ, ਉਹ ਟੁੱਟਣ ਲੱਗ ਜਾਵੇ, ਉਦੋਂ ਤੱਕ ਉਬਾਲਣੇ ਨੇ, ਜ਼ਿਆਦਾ ਨਹੀਂ ਉਬਾਲਣੇ। ਜਿਹੜਾ ਆਂਵਲੇ ਦਾ ਉਚਾ ਅਚਾਰ ਆ, ਉਹ ਦੋ ਤਰ੍ਹਾਂ ਨਾਲ ਪੈਂਦਾ, ਇੱਕ ਤੇਲ ਦੇ ਵਿੱਚ, ਸਰਸੋਂ ਦੇ ਤੇਲ ਵਿੱਚ, ਅਤੇ ਇੱਕ ਆਪਾਂ ਸਿਰਕੇ ਵਿੱਚ ਵੀ ਪਾ ਸਕਦੇ ਹਾਂ। ਜਿਹੜਾ ਅਚਾਰ ਆਪਾਂ ਤੇਲ ਵਿੱਚ ਪਾਉਂਦੇ ਹਾਂ, ਉਹ ਘੱਟ ਸਮਾਂ ਚੱਲਦਾ, ਮਤਲਬ ਜਲਦੀ ਖਰਾਬ ਹੋ ਜਾਂਦਾ, ਅਤੇ ਜਿਹੜਾ ਆਪਾਂ ਸਿਰਕੇ ਵਿੱਚ ਪਾਉਂਦੇ ਹਾਂ, ਉਹ ਆਪਾਂ ਸਾਲ ਦੋ ਸਾਲ ਤੱਕ ਰੱਖ ਸਕਦੇ ਹਾਂ, ਉਹ ਜਲਦੀ ਖਰਾਬ ਨਹੀਂ ਹੁੰਦਾ। ਜਦੋਂ ਮੈਂ ਹੁਣ ਔਲੇ ਉਬਾਲ ਰਹੀ ਸੀ ਤਾਂ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾਉਂਗੀ ਤਾਂ ਜੋ ਇਹਨਾਂ ਦਾ ਕਲਰ ਵਧੀਆ ਆ ਜਾਵੇ, ਅਤੇ ਮੈਂ ਹੁਣ ਇਹਨਾਂ ਨੂੰ ਉਬਾਲਣ ਲਈ ਰੱਖ ਦੂੰਗੀ। ਆਂਵਲਾ ਸਿਹਤ ਲਈ ਬਹੁਤ ਵਧੀਆ ਹੁੰਦਾ, ਇਹਦੇ ਵਿੱਚ ਵਿਟਾਮਿਨ ਸੀ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ। ਸਰਦੀ ਦੇ ਵਿੱਚ ਜ਼ਿਆਦਾਤਰ ਆਪਾਂ ਸਾਰੇ ਆਂਵਲੇ ਦਾ ਅਚਾਰ ਹੀ ਜ਼ਿਆਦਾ ਪਾਉਂਦੇ ਹਾਂ ਅਤੇ ਸਰਦੀ ਦੇ ਵਿੱਚ ਖਾਣ ਵਿੱਚ ਵੀ ਆਂਵਲੇ ਦਾ ਅਚਾਰ ਹੀ ਜ਼ਿਆਦਾ ਵਧੀਆ ਲੱਗਦਾ। ਇਸ ਲਈ ਹੁਣ ਸਰਦੀ ਸਟਾਰਟ ਹੋ ਚੁੱਕੀ ਆ, ਤਾਂ ਕਰਕੇ ਆਪਾਂ ਆਂਵਲੇ ਦਾ ਅਚਾਰ ਪਾ ਲਿਆ ਅਤੇ ਪਾਵਾਂਗੇ ਥੋੜ੍ਹਾ, ਜਦੋਂ ਬਾਅਦ ਵਿੱਚ ਫਿਰ ਦੁਬਾਰਾ ਜਦੋਂ ਲੋੜ ਅਨੁਸਾਰ ਆਪਾਂ ਫਿਰ ਬਣਾ ਲਾਂਗੇ। ਅਤੇ ਇੱਥੇ ਮੇਰੇ ਜਿਹੜੇ ਆਂਵਲੇ ਸੀਗੇ ਉਹ ਉਬਲ ਚੁੱਕੇ ਸੀਗੇ, ਉਬਾਲ ਦੇ ਲਿਆ ਸੀਗੇ, ਅਤੇ ਉਹਨਾਂ ਦੇ ਮੈਂ ਪੀਸਸ ਅਲੱਗ ਕਰ ਦੂੰਗੀ ਅਤੇ ਗੁਠਲੀਆਂ ਅਲੱਗ ਕਰ ਦੂੰਗੀ। ਅਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਘੰਟਾ ਧੁੱਪ ਦੇ ਵਿੱਚ ਸੁਕਾਉਂਗੀ ਤਾਂ ਜੋ ਇਹਨਾਂ ਦੇ ਵਿੱਚ ਪਾਣੀ ਨਾ ਰਹੇ ਅਤੇ ਇਹ ਜਲਦੀ ਖਰਾਬ ਨਾ ਹੋਣ। ਅਤੇ ਇਸ ਤੋਂ ਬਾਅਦ ਫਿਰ ਮੈਂ ਮਸਾਲੇ ਲਊਂਗੀ। ਜੋ ਮੈਂ ਮਸਾਲੇ ਪਾਉਂਗੀ ਇਹਦੇ ਵਿੱਚ ਸੌਂਫ, ਕਲੌਂਜੀ, ਰਾਈ, ਜੀਰਾ, ਧਨੀਆ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮਤਲਬ ਇਹਨਾਂ ਨੂੰ ਮੈਂ ਪੀਸ ਲੂੰਗੀ। ਰੋਸਟ ਨਹੀਂ ਕਰਨੀ, ਕਿਉਂਕਿ ਜਦੋਂ ਆਪਾਂ ਤੇਲ ਗਰਮ ਕਰਾਂਗੇ ਇਹਨਾਂ ਨੇ ਆਲਰੇਡੀ ਆਪਣੇ ਆਪ ਰੋਸਟ ਹੋ ਜਾਣਾ। ਅਤੇ ਇਸ ਤੋਂ ਬਾਅਦ ਮੈਂ ਲੋੜ ਅਨੁਸਾਰ ਆਪਾਂ ਅੱਧਾ ਕੁ ਗਲਾਸ ਛੋਟਾ ਜਿਹੜਾ ਤੇਲ ਦਾ ਲੈ ਲਾਂਗੇ ਅਤੇ ਉਹਨੂੰ ਗਰਮ ਕਰਾਂਗੇ। ਮੇਰੇ ਕੋਲ ਪਹਿਲਾਂ ਹੀ ਮਤਲਬ ਕਾੜਿਆ ਹੋਇਆ ਤੇਲ ਸੀਗਾ, ਕੱਚਾ ਤੇਲ ਨਹੀਂ ਲੈਣਾ, ਉਹਨੂੰ ਥੋੜ੍ਹਾ ਕਾੜਨਾ, ਜਦੋਂ ਆਪਣੇ ਟੈਂਪਰੇਚਰ 'ਤੇ ਆ ਜੇ ਉਦੋਂ ਮਸਾਲੇ ਪਾਉਣੇ ਆ। ਜ਼ਿਆਦਾ ਗਰਮ ਤੇਲ ਦੇ ਵਿੱਚ ਨਹੀਂ ਮਸਾਲੇ ਪਾਉਣੇ, ਨਹੀਂ ਉਹ ਜਲ ਜਾਣਗੇ ਮਸਾਲੇ। ਨੋਰਮਲੀ ਟੈਂਪਰੇਚਰ 'ਤੇ ਹੀ ਪਾਉਣੇ ਨੇ, ਜ਼ਿਆਦਾ ਗਰਮ ਮਤਲਬ ਨਾ ਹੋਵੇ। ਅਤੇ ਮੈਂ ਇਹਦੇ ਵਿੱਚ ਹੁਣ ਸਾਰੇ ਮਸਾਲੇ ਜੋ ਪੀਸੇ ਸੀਗੇ ਪਾ ਦੂੰਗੀ ਅਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਦੂੰਗੀ। ਫਿਰ ਮੈਂ ਇਹਦੇ ਵਿੱਚ ਦੋ ਚਮਚ ਨਮਕ, ਇੱਕ ਚਮਚ ਮਿਰਚ ਮਿਰਚ ਪਾਊਡਰ ਅਤੇ ਹਲਦੀ ਪਾ ਦੂੰਗੀ। ਆਂਵਲਾ ਜਿਹੜਾ ਜ਼ਿਆਦਾ ਖੱਟਾ ਹੁੰਦਾ, ਇਸ ਲਈ ਮੈਂ ਥੋੜ੍ਹਾ ਨਮਕ ਜ਼ਿਆਦਾ ਪਾਇਆ।
ਅਤੇ ਮੈਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਆਂਵਲੇ ਪਾ ਦਾਂਗੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਮੈਂ ਇਹਨਾਂ ਨੂੰ ਦੋ ਤਿੰਨ ਘੰਟੇ ਲਈ ਐਵੇਂ ਕੜਾਹੀ ਦੇ ਵਿੱਚ ਛੱਡ ਦੂੰਗੀ, ਫਿਰ ਮੈਂ ਕਿਸੇ ਬਰਤਨ ਵਿੱਚ ਪਾਉਂਗੀ। ਉਹ ਇਸ ਲਈ ਤਾਂ ਕਿ ਜਿਹੜਾ ਇਹਨਾਂ ਦਾ ਮਸਾਲਾ ਇਹ ਚੰਗੀ ਤਰ੍ਹਾਂ ਮਿਕਸ ਹੋ ਸਕੇ। ਅਤੇ ਫਿਰ ਮੈਂ ਬਾਅਦ ਵਿੱਚ ਹੀ ਦੋ ਤਿੰਨ ਘੰਟਿਆਂ ਬਾਅਦ ਹੀ ਇਹਨੂੰ ਕਿਸੇ ਬਰਤਨ ਵਿੱਚ ਟ੍ਰਾਂਸਫਰ ਕਰੂੰਗੀ। ਦੇਖੋ ਜੀ, ਹੁਣ ਮੈਂ ਇਹਨਾਂ ਦਾ ਮਤਲਬ ਜਿਹੜਾ ਆਮਲੇ ਨੇ ਉਹ ਮੈਂ ਮਸਾਲੇ ਵਿੱਚ ਪਾ ਦੂੰਗੀ ਅਤੇ ਚੰਗੀ ਤਰ੍ਹਾਂ ਮਿਕਸ ਕਰੂੰਗੀ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲਗਾ ਲਈ ਸੀਗੀ ਉਬਾਲਣ ਤੋਂ ਬਾਅਦ ਅਤੇ ਗੁਠਲੀਆਂ ਇਹਨਾਂ ਦੇ ਅਲੱਗ ਕਰਤੀਆਂ ਸੀਗੀਆਂ ਅਤੇ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰੂੰਗੀ।
ਹਾਂਜੀ, ਅੱਛਾ ਜੀ, ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ ਸਾਰੇ ਮਸਾਲਿਆਂ ਨੂੰ ਅਚਾਰ ਦੇ ਵਿੱਚ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਲਾਈਕ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।
ਇਹ ਅਚਾਰ ਆ ਜਿਹੜਾ ਐਵੇਂ ਬਹੁਤ ਜ਼ਿਆਦਾ ਟੇਸਟੀ ਬਣਦਾ।
ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਲਾਈਕ ਕਰਨਾ।
ਜੋ ਆਮਲੇ ਹੁੰਦੇ ਨੇ ਉਹ ਤਾਂ ਜਲਦੀ ਹੀ ਗਲ ਜਾਂਦੇ ਨੇ। ਇਹਨਾਂ ਨੂੰ ਜ਼ਿਆਦਾ ਪਾਣੀ ਦੇ ਵਿੱਚ ਪਕਾਉਣ ਦੀ ਇੰਨੀ ਲੋੜ ਨਹੀਂ ਪੈਂਦੀ, ਸਿਰਫ ਅੱਠ ਜਾਂ ਦਸ ਮਿੰਟ ਹੀ ਪਕਾਉਣੇ ਪੈਂਦੇ ਨੇ, ਛੇਤੀ ਹੀ ਗਲ ਜਾਂਦੇ ਨੇ। ਇਹ ਅਚਾਰ ਆ ਜੋ ਜਲਦੀ ਹੀ ਬਣ ਜਾਂਦਾ, ਇੰਨਾ ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ ਹੈਗਾ ਇਸ ਅਚਾਰ ਨੂੰ ਪਾਉਣ ਲਈ। ਜਿਵੇਂ ਆਪਾਂ ਪਹਿਲਾਂ ਤੇਲ ਦੇ ਵਿੱਚ ਘੱਟ ਅਚਾਰ ਪਾ ਲਿਆ, ਜਦੋਂ ਮਤ ਬਾਅਦ 'ਚ ਆਪਾਂ ਲੋੜ ਅਨੁਸਾਰ ਫਿਰ ਪਾ ਸਕਦੇ ਹਾਂ। ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਜੀ, ਸਰਦੀਆਂ ਦੇ ਵਿੱਚ ਖਾਸ ਕਰ ਆਮ ਔਲੇ ਦਾ ਅਚਾਰ। ਹਾਂਜੀ, ਦੇਖੋ ਜੀ, ਆਪਾਂ ਹੁਣ ਸਾਰੇ ਮਸਾਲੇ ਸਾਰਾ ਅਚਾਰ ਮਿਕਸ ਕਰ ਲਿਆ। ਵੀਡੀਓ ਦੇਖਣ ਲਈ thank you so much.